ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿੰਗਲ ਫਰੋਕ ਦੀ ਵੀਡੀਓ। ਆਓ ਦਿਖਾਉਂਦੇ ਹਾਂ ਤੁਹਾਨੂੰ ਫਰੋਕ ਦਾ ਡਿਜ਼ਾਈਨ। ਇਹ ਦੇਖੋ, ਪਹਿਲਾ ਪ੍ਰਿੰਟ ਦੇਖੋ, ਇਸ ਤਰ੍ਹਾਂ ਦਾ ਵਾਈਟ ਬੇਸ ਰਹੇਗਾ, ਉੱਪਰ ਪਿੰਕ ਕਲਰ ਦੇ ਫਲਾਵਰ ਰਹਿਣਗੇ। ਫਰੋਕ ਦੇ ਵਿੱਚ ਅੰਬਰੇਲਾ ਕੱਟ ਫਰੋਕ ਰਹੇਗੀ। ਇਹ ਦੇਖੋ, ਇਸ ਤਰ੍ਹਾਂ ਦੀ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ। ਇਹ ਗਲੇ ਦੇ ਉੱਤੇ ਟਾਈ ਪੱਟੀ, ਇਹ ਦੇਖੋ ਬੈਲਟ ਲਗਾਉਣ ਨੂੰ ਇਹ ਰਹੇਗੀ ਇਸ ਤਰ੍ਹਾਂ ਦੀ ਬੈਲਟ। ਇਹ ਜਿਹੜੀ ਤੁਸੀਂ ਇੱਥੇ ਜਿਹੜੀ ਹੈ ਲਗਾਉਣੀ ਹੈ। ਇਹ ਲੁੱਪੀਆਂ ਲੱਗੀਆਂ ਹੋਈਆਂ ਆ। ਇਸ ਤਰ੍ਹਾਂ ਗਲੇ ਦੇ ਉੱਪਰ ਬਟਨ ਲੱਗੇ ਹੋਏ ਆ ਔਰ ਜੋ ਫਰੋਕ ਹੈ ਉਹਦਾ ਜਿਹੜਾ ਗਲਾ ਹੈ ਉਹ ਗੋਲ ਰਹੇਗਾ ਔਰ ਇਸ ਤਰ੍ਹਾਂ ਬਾਹਾਂ ਦੇ ਉੱਪਰ ਫਰਿੱਲ ਲੱਗੀ ਹੋਈ ਹੈ। ਫਰਿੱਲ ਵਾਲੀ ਜਿਹੜੀ ਆ ਫਰੋਕ ਦੀ ਜਿਹੜੀ ਆ ਬਾਜੂ ਰਹੇਗੀ। ਇਸ ਤਰ੍ਹਾਂ ਦੀ ਰਹੇਗੀ ਜਿਹੜੀ ਪੂਰੀ ਫਰੋਕ ਉਹਦਾ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਦਾ ਹੀ ਰਹੇਗਾ। ਸੇਮ ਬੈਕ, ਬੈਕ ਦਾ ਵੀ ਸੇਮ ਡਿਜ਼ਾਈਨ। ਕੱਪੜਾ ਜੀ ਬਹੁਤ ਸੌਫਟ ਹੈ ਗਰਮੀਆਂ ਦੇ ਪਾਉਣ ਲਈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਦੇਖਿਆ ਕਰੋ ਜੀ। ਇਹ ਦੇਖੋ, ਇਸ ਤਰ੍ਹਾਂ ਬੈਕ ਦੇ ਉੱਪਰ ਵੀ ਜਿਹੜੀਆਂ ਹੈ ਬੈਲਟ ਲਾਉਣ ਲਈ ਲੁੱਪੀਆਂ ਲੱਗੀਆਂ ਹੋਈਆਂ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਡਿਜ਼ਾਈਨ। ਸਕਰੀਨ ਦੇ ਉੱਪਰ ਸਾਡਾ WhatsApp number ਜਿਹੜਾ ਹੈ ਉਹ ਵੀ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਉਸ ਦੇ ਉੱਪਰ ਮੈਸੇਜ ਕਰ ਸਕਦੇ ਹੋ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ। ਦੇਖੋ, ਡਿਜ਼ਾਈਨ ਸਾਰਿਆਂ ਦਾ ਸੇਮ ਰਹੇਗਾ, ਜਿਹੜੇ ਕਲਰ ਹੈ ਉਹ ਅਲੱਗ-ਅਲੱਗ ਆਉਣਗੇ, ਪਰ ਜਿਹੜਾ ਫਰੋਕ ਦਾ ਬੇਸ ਹੈ ਉਹ ਸਾਰਿਆਂ ਦਾ ਵਾਈਟ ਹੀ ਰਹੇਗਾ। ਇਹ ਦੇਖੋ, ਇਸ ਦੇ ਵਿੱਚ ਯੈਲੋ ਫਲਾਵਰ ਨੇ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਬਹੁਤ ਹੀ ਸੌਫਟ ਕੱਪੜਾ, ਸੌਫਟ ਕੱਪੜੇ ਦੇ ਵਿੱਚ ਹੈ ਫਰੋਕ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਆ। ਆ ਬੈਲਟ ਲਾਉਣ ਨੂੰ ਲੁੱਪੀਆਂ ਲੱਗੀਆਂ ਹੋਈਆਂ ਆ, ਉਹਦੇ ਨਾਲ ਜਿਹੜਾ ਤੁਸੀਂ ਉਹਦੀ ਆਪਣੀ ਫਿਟਿੰਗ ਕਰ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਬੈਲਟ ਆ ਜਾਏਗੀ। ਇਹ ਉੱਪਰ ਗਲੇ ਦੇ ਉੱਪਰ ਦੇਖੋ ਟਾਈ ਪੱਟੀ ਲੱਗੀ ਹੋਈ ਆ, ਬਟਨ ਲੱਗੇ ਹੋਏ ਆ। ਫਰੋਕ ਦਾ ਜਿਹੜਾ ਗਲਾ ਹੈ ਉਹ ਗੋਲ ਰਹੇਗਾ ਔਰ ਜੋ ਬਾਹਾਂ ਨੇ ਉਹ ਫਰਿੱਲ ਵਾਲੀਆਂ ਰਹੇਗੀਆਂ ਰਹਿਣਗੀਆਂ। ਆਹ ਦੇਖੋ, ਇਸ ਤਰ੍ਹਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਜਿਹੜੀ ਨਵੀਂ ਨਵੀਂ ਨੋਟੀਫਿਕੇਸ਼ਨ ਹੈ, ਵੀਡੀਓਜ਼ ਦੀ ਅਪਡੇਟ ਹੈ, ਤੁਹਾਡੇ ਤੱਕ ਪਹੁੰਚ ਸਕੇ। ਇਹ ਦੇਖੋ, ਇਸ ਤਰ੍ਹਾਂ ਦਾ ਗਲਾ ਰਹੇਗਾ, ਇਸ ਤਰ੍ਹਾਂ ਦੀ ਰਹੇਗੀ ਪੂਰੀ ਫਰੋਕ ਦਾ ਡਿਜ਼ਾਈਨ। ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਇਹਦੇ ਵਿੱਚ ਹੈ ਬਲੂ ਫਲਾਵਰ, ਬੇਸ ਜਿਹੜਾ ਸਾਰਿਆਂ ਦਾ ਵਾਈਟ ਹੀ ਰਹੇਗਾ। ਅੰਬਰੇਲਾ ਕੱਟ ਫਰੋਕ ਹੈ ਇਹ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਡਿਜ਼ਾਈਨ। ਬਹੁਤ ਹੀ ਸੌਫਟ ਕੱਪੜਾ ਗਰਮੀਆਂ ਦੇ ਵਿੱਚ ਪਾਉਣ ਲਈ। ਇਹ ਦੇਖੋ, ਸੇਮ ਉਸੇ ਤਰ੍ਹਾਂ ਲੁੱਪੀਆਂ ਲੱਗੀਆਂ ਹੋਈਆਂ ਬੈਲਟ ਲਈ, ਗਲੇ ਦੇ ਉੱਪਰ ਬਟਨ ਲੱਗੇ ਆ, ਟਾਈ ਪੱਟੀ ਦਾ ਗੋਲ ਗਲੇ ਦੀ ਫਰੋਕ ਰਹੇਗੀ ਰਹੂਗੀ ਇਹ। ਇਹ ਰਹੂਗੀ ਜੀ ਨਾਲ ਬੈਲਟ। ਬਾਕੀ ਜੀ ਅਸੀਂ ਆਪਣੀ ਜਿਹੜੀ ਸ਼ਾਪ ਹੈ, ਉਹਦੀ ਲੋਕੇਸ਼ਨ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਈ ਹੋਈ ਹੈ, ਉਹ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਦਾ ਗੋਲ ਗਲਾ ਰਹੇਗਾ ਇਸਦਾ ਵੀ, ਫਰਿੱਲ ਵਾਲੀਆਂ ਬਾਜੂ ਰਹਿਣਗੀਆਂ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਨੇ ਇਹ ਫਰੋਕਸ ਦੇ ਵਿੱਚ। ਦੇਖੋ, ਇਸ ਤਰ੍ਹਾਂ ਬੈਲਟ ਯੂਜ਼ ਹੋਏਗੀ। ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਔਰੇਂਜ ਸ਼ੇਡ ਦੇ ਵਿੱਚ ਫਰੋਕ। ਇਹ ਦੇਖੋ, ਇਹਦਾ ਵੀ ਜਿਹੜਾ ਡਿਜ਼ਾਈਨ ਆ ਉਹ ਸੇਮ ਰਹੂਗਾ, ਫੇਸ ਵਾਈਟ ਰਹੂਗਾ ਸਾਰਿਆਂ ਦਾ। ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਹੀ ਸੌਫਟ ਕੱਪੜਾ, ਸਟਿਚ ਕੀਤੀ ਫਰੋਕ। ਇਹ ਜੀ ਤੁਹਾਨੂੰ ਅਸੀਂ ਡੰਮੀ ਤੇ ਪਾ ਕੇ ਦਿਖਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਦੀ ਕੁਝ ਲੁੱਕ ਰਹੇਗੀ ਫਰੋਕ ਦੀ। ਇਹ ਦੇਖੋ, ਇਹ ਫਰੋਕ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਦੋ ਸੌ ਰੁਪਏ ਦੀ ਮਿਲੂਗੀ। ਸਟਿਚ ਕੀਤੀ ਹੋਈ ਫਰੋਕ ਓਨਲੀ ਔਨ ਸਿਰਫ ਦੋ ਸੌ। ਇਹ ਦੇਖੋ, ਕੱਪੜਾ ਵੀ ਬਹੁਤ ਹੀ ਪਿਆਰਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।